ਘਿਓ ਨੂੰ ਬਣਾਉਣ ਲਈ ਘੰਟਾ ਲਗਾਉਣ ਦੀ ਕੋਈ ਜ਼ਰੂਰਤ ਨਹੀਂ। ਮੱਖਣ ਨੂੰ ਕਰ ਲਿਓ ਚੰਗੀ ਤਰ੍ਹਾਂ ਗਰਮ, ਫਿਰ ਗੈਸ ਨੂੰ ਕਰਿਓ ਬੰਦ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿਓ। ਚਾਰ ਪੰਜ ਘੰਟਿਆਂ ਲਈ ਇਹਨੂੰ ਫਰਿੱਜ ਵਿੱਚ ਰੱਖ ਦਿਓ। ਘਿਓ ਤੇ ਲੱਸੀ ਅਲੱਗ ਹੋ ਜੂਗੀ। ਘਿਓ ਦੀ ਮੋਟੀ ਪਰਤ ਜਦੋਂ ਹੀ ਜੰਮ ਗਈ, ਚਾਹੇ ਤਾਂ ਹੱਥਾਂ ਨਾਲ ਇਹਨੂੰ ਅਲੱਗ ਕਰ ਲਿਓ, ਚਾਹੇ ਤੁਸੀਂ ਥੋੜਾ ਜਿਹਾ ਕੱਟ ਲਗਾ ਲਿਓ। ਘਿਓ ਨੂੰ ਆਪਾਂ ਦੂਸਰੇ ਭਾਂਡੇ ਵਿੱਚ ਕੱਢ ਲਾਂਗੇ। ਗਰਮੀ ਦਾ ਮੌਸਮ ਹੈ, ਜੇ ਤੁਹਾਨੂੰ ਇੰਜ ਲੱਗੇ ਕਿ ਇਸ ਲੱਸੀ ਦੇ ਵਿੱਚ ਵੀ ਘਿਓ ਮਿਕਸ ਹੈ, ਤਾਂ ਇਹਦੇ ਵਿੱਚ ਠੰਡਾ ਪਾਣੀ ਪਾ ਕੇ ਘਿਓ ਤੁਹਾਡਾ ਉੱਪਰ ਆ ਜਾਊਗਾ ਤੇ ਉਹਨੂੰ ਵੀ ਬਾਹਰ ਕੱਢ ਲਿਓ। ਫਿਰ ਇਹਨੂੰ ਗੈਸ ਦੇ ਉੱਪਰ ਰੱਖ ਦਿਓ ਗਰਮ, ਕਿਉਂਕਿ ਤੁਹਾਡੀਆਂ ਛਿੱਡੀਆਂ ਜਾਂ ਲੱਸੀ ਆ ਉਹ ਸਾਰੀ ਬਾਹਰ ਨਿਕਲ ਚੁੱਕੀ ਹੈ। ਹੁਣ ਪੰਜ ਤੋਂ ਸੱਤ ਮਿੰਟਾਂ ਵਿੱਚ ਤੁਹਾਡਾ ਘਿਓ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਵਧੀਆ ਘਿਓ ਦਾ ਕਲਰ ਆਊਗਾ, ਕਿਉਂਕਿ ਕਈ ਵਾਰੀ ਲੱਸੀ ਹੈ ਜਿਹੜੀ ਵਿੱਚ ਸੜ ਸੜ ਕੇ ਆਪਣਾ ਹੀ ਟੇਸਟ ਦੇ ਦਿੰਦੀ ਹੈ। ਫਿਰ ਆਪਾਂ ਛੰਨੀ ਉੱਪਰ ਥੋੜਾ ਜਿਹਾ ਰੱਖਾਂਗੇ ਸੂਤੀ ਕੱਪੜਾ ਤੇ ਘਿਓ ਨੂੰ ਇਸ ਤਰੀਕੇ ਨਾਲ ਪੁਣ ਲਾਂਗੇ। ਜੇ ਥੋੜਾ ਜਿਹਾ ਵੀ ਭਾਂਡੇ ਨਾਲ ਘਿਓ ਲੱਗਿਆ ਰਹਿ ਗਿਆ ਜਾਂ ਜਿਹੜੀ ਪਿੱਛੇ ਲੱਸੀ ਵਗੈਰਾ ਬਚ ਜਾਂਦੀ ਹੈ, ਤਾਂ ਇਹਦੇ ਵਿੱਚ ਠੰਡਾ ਪਾਣੀ ਪਾ ਕੇ ਦੋ ਘੰਟੇ ਲਈ ਫਰਿੱਜ 'ਚ ਰੱਖ ਦਿਓ। ਜਿੰਨਾ ਵੀ ਤੁਹਾਡਾ ਘਿਓ ਹੈ ਉਹਦੀ ਉੱਪਰ ਪਰਤ ਆ ਜੂਗੀ, ਉਹ ਵੀ ਤੁਹਾਨੂੰ ਸਾਰਾ ਵਾਪਸ ਮਿਲ ਜੂਗਾ। ਬੂੰਦ ਬੂੰਦ ਘਿਓ ਦੀ ਵਸੂਲ ਹੋਊਗੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਜ਼ਰੂਰ ਕਰਿਓ।